ਵਾਟਕਤੇ ਟ੍ਰੇਨ 헤ਠਾ ਆਉਣ ਕਾਰਨ ਔਰਤੀ ਮੌਤ ਫਗਵਾੜਾ ਦੇ ਸਪਰੋਡ ਰੇਲਵੇ ਫਾਟਕਦੀਆਂ ਲਾਈਨਾਂ ਤੇ ਟ੍ਰੇਨ 헤ਠਾ ਆਉਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਮੌਕੇ ਤੇ ਪਹੁੰਚੇ ਫਗਵਾੜਾ ਜੀਆਰਪੀ ਪੁਲਿਸ ਇਨਚਾਰਜ ਯੋਧ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਨ ਦੱਸਿਆ ਕਿ ਔਰਤ ਦੀ ਉਮਰ ਲਗਭਗ 50 ਸਾਲ ਜਾਪ ਰਹੀ ਹੈ ਜੋ ਕਿ ਨੇਪਾਲ ਦੀ ਰਹਿਣ ਵਾਲੀ ਲੱਗ ਰਹੀ ਹੈ ਅਤੇ ਉਸ ਨੇ ਆਤਮ ਹੱਤਿਆ ਕੀਤੀ ਹੈ ਜਦ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਮੌਤ ਹੋਈ ਹੈ ਇਸ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਉਹਨਾਂ ਦੱਸਿਆ ਕਿ ਲਾਸ਼ ਨੂੰ ਸਿਵਲ ਹਸਪਤਾਲ ਫਗਵਾੜਾ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪੱਤਰਕਾਰ ਦਲਬੀਰ ਸਿੰਘ ਕਨੂਰ ਦੀ ਵਿਸ਼ੇਸ਼ ਰਿਪੋਰਟ। ਸਪਰੋ ਰੇਲਵੇ ਫਾਟਕ ਤੇ ਡੈੱਡ ਬੋਡੀ ਮਿਲੀ ਹੈਗੀ ਔਰ ਦੀ ਕੀ ਮਾਮਲਾ ਹੈ ਸਾਹਮਣੇ ਆਇਆ। ਹਾਂ ਇਹ ਹੋਣੀ ਕਿ ਨਾ ਸਾਨੂੰ ਐਸਐਸ ਫਗਵਾੜਾ ਵੱਲ ਮੈਸੇਜ ਆਸੀ। ਜੀ। ਕਿ 416 ਦਾ 22 ਡਾਊਨ ਲਾਈਨ ਦੇ ਉਪਰ ਇੱਕ ਲੇਡੀ ਜਿਹਦੇ 75 ਗੇਟ ਤੋਂ ਵੀ ਦੱਦ ਕਰਕੇ ਐਕਸੀਡੈਂਟ ਹੋਇਆ ਰਨਓਵਰ ਹੋ ਗਈ। ਰਾਨੂਗੁਰ ਹੋਣ ਦੇ ਨਾਲ ਹੀ ਗੱਜਿਆ ਗੱਡੀ ਦੇ ਵਿੱਚ ਜੀ ਤੇ ਇਹਤੂ ਵੀ ਹੈ ਇਹ ਦੇਖ ਰਹੇ ਹੁਣ ਪਤਾ ਕਰਦੇ ਆ ਪਬਲਿਕ ਨੂੰ ਕਿਹਾ ਜਿਹੜਿਆ ਰਾਹੀ ਜਾ ਰਹੇ ਨੇ ਜੀ ਨੇੜੇ ਨੇੜੇ ਗੁਰਦੁਆਰਾ ਅਨਾਉਂਸਮੈਂਟ ਕਰਵਾ ਰਹੇ ਆ ਬਲਿਆਂ ਦੇ ਵਿੱਚ ਇਹ ਪਤਾ ਲੱਗਦਾ ਕਿਸੇ ਦਾ ਤੇ ਫਿਲਹਾਲ ਇਹਨੂੰ 72 ਘੰਟੇ ਬਾਅਦ ਤੇ ਆਪਾਂ ਮੋਰਚੀ ਸਿਵਲ ਹਸਪੀਟਲ ਕੋਲ ਆ ਰਿਹਾ ਸਰ ਕੀ ਲੱਗ ਰਿਹਾ ਕਿ ਆਤਮ ਹੱਤਿਆ ਕੀਤੀ ਗਈ ਹੈ ਜਾਂ ਕੁਦਰਤੀ ਪਾਣਾ ਵਾਪਰ ਇਹ ਕੁਦਰਤੀ ਪਾਣਾ ਲੱਗਦਾ ਜੀ ਆਤਮ ਹੱਤਿਆ ਵਾਲਾ ਕੋਈ ਸਿੰਟਮ ਨਹੀਂ ਦਿਖੇ ਕਿਉਂਕਿ ਰੇਲਵੇ ਲੈਂਡ ਜਿਹੜਾ ਫਾਟੇ ਕ੍ਰੋਸ ਕਰਦੀ ਜਾ ਰਹੀ ਸੀ ਫਾਟੇ ਕ੍ਰੋਸ ਦੇ ਵਿੱਚ ਹੀ ਕ੍ਰੋਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਦਿਖੀ ਅਚਾਨਕ ਗੱਡੀ ਪੈ ਗਈ ਤੇ ਉਹਦੇ ਕਰਕੇ ਜਿਹੜਾ ਇਹਦਾ ਐਕਸੀਡੈਂਟ ਹੋਇਆ ਹੈ ਕਿੰਨੇ ਕਵਿਚ ਸਮਾਂ ਹੈ ਸਰ ਇਹ ਸ਼ਾਮ ਹੈਗਾ ਜੀ ਕੋਈ ਸਾਡੀ 10:00 ਵੇ 11:00 ਵਜੇ ਦਾ ਟਾਈਮ ਹੈ ਤੁਸੀਂ ਮੌਕੇ ਵਾਰਦਤ ਕਿੰਨੇ ਸਮੇਂ ਬਾਅਦ ਪਹੁੰਚ ਕੇ ਸੀ ਅਸੀਂ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ ਨਾਲ ਹੀ ਅਸੀਂ 5 ਮਿੰਟਾਂ ਦੇ ਵਿੱਚ ਹੀ ਪਹੁੰਚੇ ਹਾਂ ਇੱਥੇ ਤੇ ਦੇਖਿਆ ਅਸੀਂ ਜਦੋਂ ਆਕੇ ਜਦੋਂ ਦੇਖਿਆ ਤਾਂ ਇਹ ਵੀ ਕਾਫੀ ਗਾਹਤ ਜਿਹੜੀ ਹੈ ਉਹ ਖੁੱਗੀ ਹੋਈ ਸੀ ਕਿਉਂਕਿ ਗੱਡੀ ਦੇ ਕ੍ਰੋਸ ਕਰਦੀ ਨੂੰ ਪਈ ਹੈ ਗੱਡੀ ਕ੍ਰੋਸ ਕਰਦੀ ਨੂੰ ਗੱਡੀ ਪਈ ਹੈ ਤੇ ਉਹਦੇ ਨਾਲ ਕੀ ਹੁੰਦਾ ਜਦੋਂ ਗੱਡੀ ਕ੍ਰੋਸ ਕਰਦੀ ਨੂੰ ਤੇ ਜੇ ਤਾਂ ਸੂਸ਼ਰਟ ਕਰਦੀ ਫਿਰ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੂਸ਼ਰਟ ਸੀ ਫਿਰ ਤਾਂ ਕੰਨਾ ਲੱਗ ਜਾਂਦਾ ਪਰ ਸੂਛਣ ਨਹੀਂ ਹੈ ਇਹ ਰਨਓਵਰ ਹੋਈ ਹੋਈ ਹੈ ਸਰ ਕੋਈ ਸਨਾਖਤਗਾਰ ਕੀ ਹੋਈ ਤੇ ਕੋਈ ਨਹੀਂ ਅਭੀ ਸਨਾਖਤ ਨਹੀਂ ਹੋਈ ਸਨਾਖਤ ਵਾਸਤੇ ਦਾ ਬਰਾਲੇ ਚੱਲ ਰਹੇ ਨੇ ਇਸ ਪਾਸੇ ਮਿਲਿਆ ਨਹੀਂ ਕੋਈ ਆਸ-ਪਾਸ ਬੋਡੀਗਾਰਡ ਲੱਗਿਆ ਨਹੀਂ ਮਿਲਿਆ ਕੋਈ ਇਹਦੀ ਆਇਡੈਂਟੀਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੇ ਕੋਲ ਠੀਕ ਹਨ ਤੇ ਨੇੜੇ ਢਾਬੇ ਤੇ लवली ਯੂਨੀਵਰਸਿਟੀ ਦੇ ਨਾਲ-ਨਾਲ ਸਾਰਿਆਂ ਨੂੰ ਸਤਿਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਨਾਮ ਸਿਮਰਾਵਾਂਗੇ ਠੀਕ ਹਨ ਫਿਲਹਾਲ ਹੀ ਨੂੰ ਅਸੀਂ 72 ਘੰਟੇ ਦੀ ਸਨਾਖਤ ਲਈ ਸਿਵਲ ਹਸਪਤਲ ਦੀ ਏਸੀ ਮੂਵਰੀ ਵਿੱਚ ਚਲਵਾ ਰਹੇ ਹਾਂ ਸਰ ਇਸ ਬਾਬਤ ਹਾਂ ਨਗਰ ਸੰਪਰਕ ਕਿਸ ਕਿਸੇ ਨਾਲ ਕਰਨਾ ਵਜੇ ਕਿਸ ਨੰਬਰ ਤੇ ਕੀਤਾ ਜਾ ਸਕਦਾ ਮੈਂ ਚੌਕੀ ਚਾਰ ਜੀਆਰਪੀ ਫੌੜਾ ਤੇ ਨੰਬਰ ਮੇਰਾ ਹੈਗਾ 9417873298 ਜੀਆਰਪੀ ਚੌਕੀ ਹੈਗੀ ਫੌੜਾ ਰੇਲਵੇ ਸਟੇਸ਼ਨ ਤੇ ਉੱਥੇ ਆ ਕੇ ਮਿਲ ਜਾ ਦਿਓ ਜੀ ਬਿਲਕੁਲ ਬਾਤ ਸੀਗੀ ਕਲ ਵਕਤ ਲਈ ਧੰਨਵਾਦ